ਸੋ ਇਸ ਰੋਡ ਸ਼ੋਅ ਵਿੱਚ ਮਹਿਲਾਵਾਂ ਵੀ ਵੱਡੇ ਪੱਧਰ ਤੇ ਜਿਹੜੀਆਂ ਜੀ ਉਹਨਾਂ ਨੇ ਵੀ ਹਿੱਸਾ ਲਿਆ ਵਾ। ਸੋ ਸਾਡੇ ਨਾਲ ਮਹਿਲਾਵਾਂ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ। ਇਹ ਮੈਡਮ, ਕਿਸ ਤਰ੍ਹਾਂ ਦੇਖਦੇ ਹੋ ਅੱਜ ਦੀ ਜਿਹੜਾ ਤੁਸੀਂ ਰੋਡ ਸ਼ੋਅ ਦੇਖਿਆ ਵਾ, ਬੜਾ ਠਾਠਾ ਮਾਰਦਾ ਇਕੱਠ ਦੇਖਣ ਨੂੰ ਮਿਲਿਆ ਵਾ ਜੀ, ਇਹ ਐਮਐਲਏ ਸਾਹਿਬ ਦਾ ਪਿਆਰ ਆ ਲੋਕਾਂ ਨਾਲ ਜੀ?
ਬਿਲਕੁਲ ਜੀ, ਬਿਲਕੁਲ ਪਿਆਰ ਆ ਜੀ। ਸਰਦਾਰ ਬਰਿੰਦਰਮੀਤ ਸਿੰਘ ਪਾਹੜਾ ਜੀ ਨੇ ਕੰਮ ਹੀ ਇੰਨੇ ਕੁ ਜ਼ਿਆਦਾ ਕਰਵਾਏ ਆ ਗੁਰਦਾਸਪੁਰ ਦੇ ਵਿੱਚ ਕਿ ਅੱਜ ਜਿਹੜਾ ਠਾਠਾ ਮਾਰਦਾ ਜਿਹੜਾ ਅ, ਚੱਲ ਰਿਹਾ ਸੀਗਾ ਗਰੁੱਪ, ਇਕੱਠ ਹੋਇਆ, ਉਹ ਉਹਨਾਂ ਦੇ ਪਿਆਰ ਸਦਕਾ, ਉਹਨਾਂ ਦੇ ਕੰਮ ਸਦਕਾ। ਤੇ ਅੱਜ ਤੁਸੀਂ ਵੀ ਦੇਖਿਆ ਹੋਣਾ, ਹਰ ਚੌਂਕ ਦੇਖੋ, ਹਰ ਰੋਡ ਦੇਖੋ, ਤਿੱਬੜ ਰੋਡ ਤੇ ਵੇਖੋ ਤੁਸੀਂ, ਲਾਈਟਾਂ ਦੇਖੋ, ਸਾਰਾ ਜਗਮਗਾਉਂਦਾ ਜਿਹੜਾ ਸਾਡਾ ਸ਼ਹਿਰ ਆ, ਇਹ ਸਾਰੀ ਬਦੌਲਤ ਸਰਦਾਰ ਬਰਿੰਦਰਮੀਤ ਸਿੰਘ ਪਾਹੜਾ ਜੀ ਦੀ ਆ।
ਇੰਨੀ ਗਰਮੀ ਸੀ ਜੀ, ਗਰਮੀ ਦੀ ਵੀ ਲੋਕਾਂ ਨੇ ਪਰਵਾਹ ਨਹੀਂ ਕੀਤੀ ਜੀ ਔਰ ਖੂਬ ਲੋਕਾਂ ਨੇ ਮੈਂ ਦੇਖਿਆ ਇੰਜੋਏ ਵੀ ਕੀਤਾ ਗਰਮੀ ਦੇ ਵਿੱਚ ਜੀ।
ਹਾਂਜੀ, ਬਹੁਤ ਜ਼ਿਆਦਾ ਜੀ। ਅਸੀਂ ਤੇ ਪਾਹੜਾ ਸਾਹਿਬ ਦੇ ਨਾਲ ਹੀ ਜੁੜੇ ਆ। ਬਰਿੰਦਰ ਵੀਰ ਪਾਹੜਾ ਸਿੰਘ ਜਿਹੜੇ ਆ ਨਾ, ਮਤਲਬ ਕਿ ਕੰਮ ਹੀ ਇੰਨੇ ਕੁ ਕਰਦੇ ਆ ਕਿ ਇੱਕ ਦੁਨੀਆ ਨਾਲ ਪਿਆਰ ਕਰਦੇ ਆ। ਪਿਆਰ ਜਿਹੜਾ ਨਾ ਉਹ ਖਿੱਚ ਕੇ ਲਿਆਉਂਦਾ ਸਾਰਿਆਂ ਨੂੰ।
ਬਿਲਕੁਲ।
ਇਹ ਇੱਕ ਆਵਾਜ਼, ਇੱਕ ਫੋਨ ਕਰਦੇ ਆ, ਸਾਰੀ ਦੁਨੀਆ ਦੌੜ ਕੇ ਆਉਂਦੀ ਉਹਨਾਂ ਦੇ। ਅਸੀਂ ਉਹਨਾਂ ਰੰਧਾਵਾ ਸਾਹਿਬ ਨੂੰ ਅਸੀਂ ਕਹਿੰਦੇ ਆ ਵੀ ਪਿਆਰ, ਚਲੋ ਉਹਨਾਂ ਨੂੰ ਵੀ ਉਹਨਾਂ ਨੂੰ ਵੋਟਾਂ ਮਿਲਣ ਤੇ ਉਹਨਾਂ ਉਹਨਾਂ ਦੇ ਸਦਕਾ ਹੀ ਮਿਲਣੀਆਂ, ਤੇ ਅਸੀਂ ਤਿਆਰ ਆ ਬਿਲਕੁਲ ਉਹਨਾਂ ਵਾਸਤੇ ਜੀ।
ਬਹੁਤ ਜ਼ਿਆਦਾ ਪਿਆਰ ਕਰਦੇ।
ਜੀ, ਕਿ- ਕਿੰਨੀ ਕਿੰਨੀ ਕੁ ਲੀਡ ਨਾਲ ਜਿਤਾਓਗੇ ਫਿਰ ਜੀ?
ਅਸੀਂ ਜੀ ਵੱਧ ਤੋਂ ਵੱਧ, ਵੱਧ ਤੋਂ ਵੱਧ, ਵੱਧ ਤੋਂ ਵੱਧ, ਹਾਂ।
ਤੁਸੀਂ ਕਹਿ ਰਹੇ ਸੀ ਇੱਕ ਆਵਾਜ਼ ਜੀ, ਉਹ ਕੀ ਕਹਿ ਰਹੇ ਸੀ ਗੱਲ?
ਇੱਕ ਆਵਾਜ਼ ਮਾਰਨ, ਮੈਂ ਕਿਹਾ ਅਸੀਂ ਫਟਾਫਟ ਆਉਂਦੇ ਆ। ਹਾਂ, ਉਹਨਾਂ ਦਾ ਪਿਆਰ ਹੀ ਬਹੁਤ ਆ।
ਕਮਾਈ ਕੀਤੀ ਐਮਐਲਏ ਸਾਹਿਬ ਨੇ।
ਹਾਂਜੀ, ਕਮਾਈ ਕੀਤੀ ਉਹਨਾਂ ਨੇ, ਬਹੁਤ ਜ਼ਿਆਦਾ ਕਮਾਈ ਕੀਤੀ ਆ।
ਇਹ ਪੂਰਾ ਪਰਿਵਾਰ, ਮਾਤਾ ਜੀ ਤੋਂ ਲੈ ਕੇ ਸਾਰੇ ਇਹਨਾਂ ਦੇ ਨੂੰਹਾਂ, ਸਾਰਾ ਪਰਿਵਾਰ ਹੀ, ਹਾਂਜੀ, ਸਾਰੇ ਲੋਕ ਸੇਵਾ ਵਿੱਚ ਲੱਗੇ ਹੋਏ ਆ ਤੇ ਇਹਨਾਂ ਨੂੰ ਅ, ਦੁਨੀਆ ਬਹੁਤ ਚਾਹੁੰਦੀ ਆ, ਬਹੁਤ ਪਿਆਰ ਕਰਦੀ ਆ ਤੇ ਆਉਣ ਵਾਲੇ ਸਮੇਂ 'ਚ ਵੀ ਇਹੀ ਚਾਹੁੰਦੀ ਆ ਕਿ ਇਹੀ ਐਮਐਲਏ ਸਾਹਿਬ ਆਉਣ।
ਪੂਰਾ ਪਰਿਵਾਰ ਹੀ।
ਇਹਨਾਂ ਦੀ ਜਿੰਨੀ ਤਾਰੀਫ ਕਰੀਏ ਉਨੀ ਥੋੜੀ ਆ। ਸਾਨੂੰ ਸਭ ਬਹੁਤ, ਸਾਰਾ ਪਰਿਵਾਰ ਹੀ ਬਹੁਤ ਇੰਨਾ ਕੁ ਪਿਆਰ ਕਰਦਾ ਸਭ ਨਾਲ, ਹਰ ਇੱਕ ਦੀ ਗੱਲ ਸੁਣਦੇ ਆ, ਕੰਮ ਬਹੁਤ ਸੋਹਣੇ ਹੋਣ ਡਏ ਆ, ਜਨਤਾ ਆਪੇ ਹੀ ਇਹਨਾਂ ਦੇ ਮਗਰ ਲੱਗਣ ਡਈ ਆ। ਅੱਜ ਜਿੱਤ ਦਾ ਇਹਨਾਂ ਨੂੰ ਪ੍ਰੂਫ ਮਿਲ ਗਿਆ ਵਾ, ਬਹੁਤ ਵਧੀਆ ਵਾ।
ਮਤਲਬ ਫਤਵਾ ਦੇ ਦਿੱਤਾ ਜੀ।
ਹਾਂਜੀ, ਦੇਤਾ।
ਇੰਨੀ ਗਰਮੀ ਵਿੱਚ ਵੀ ਲੋਕਾਂ ਦਾ ਇੱਥੇ ਆਉਣਾ ਹੀ ਇੱਕ ਬੜੀ ਵੱਡੀ ਗੱਲ ਹੈ ਜੀ, ਹਨਾ? ਇੰਨੀ ਗਰਮੀ 'ਚ ਇੰਨਾ ਪਸੀਨੇ ਆਉਣ ਡੇ, ਫੇਰ ਵੀ ਦੁਨੀਆ ਪਿੱਛੇ ਨਹੀਂ ਹਟੀ ਕੋਈ ਵੀ, ਹਨਾ? ਸਾਰੇ ਨਾਲ ਹੀ ਤੁਰੇ।
ਸਾਰੀ ਦੁਨੀਆ ਨੇ ਸਾਰਾ ਸਾਰਾ ਸ਼ਹਿਰ ਘੁੰਮਿਆ ਵਾ।
ਪਾਹੜਾ ਸਾਹਿਬ ਜਿੰਦਾਬਾਦ ਹੈ ਜੀ।
ਸਾਰਾ ਸ਼ਹਿਰ ਘੁੰਮਿਆ ਆਪਾਂ, ਸਭ ਤੋਂ ਅੱਗੇ ਹੋ ਕੇ ਨਾਅਰੇ ਵੀ ਲਾਏ ਆ। ਬੜੀ ਹਿੰਮਤ ਮਿ- ਮਾਲਕ ਨੇ ਦਿੱਤੀ ਆ, ਬਹੁਤ ਵਧੀਆ, ਆਪਾਂ ਸਾਨੂੰ ਬਹੁਤ ਖੁਸ਼ੀ ਹੋਈ।
ਵੀ ਕੋਈ ਵੀ ਆਵੇ ਘਰ, ਰਿਸਪੈਕਟ ਬਹੁਤ ਦਿੰਦੇ ਨੇ। ਇੰਨੇ ਇਹ ਵੱਡੀ ਚੀਜ਼ ਸਭ ਤੋਂ ਬਹੁਤ ਹੈ, ਕੋਈ ਵੀ ਆਵੇ ਘਰ।
ਅਸੀਂ ਦੇਖਿਆ ਵੀ ਨਹੀਂ ਤੇ ਕਿਸੇ ਵਿਧਾਇਕ ਦੇ ਘਰ ਜਾਓ ਤਾਂ ਲੋਕੀ ਪੁੱਛਦੇ ਕੋਈ ਨਹੀਂ ਹੁੰਦਾ।
ਪੁੱਛਦੇ ਨਹੀਂ ਹੈ। ਮੈਂ ਕਿਹਾ ਤੁਸੀਂ ਕਿਸੇ ਦੇ ਘਰ ਚਲ ਜਾਓ, ਉਹਨਾਂ ਪੁੱਛਣਾ ਨਹੀਂ, ਪਛਾਣਨਾ ਨਹੀਂ, ਤੇ ਇਹਨਾਂ ਤੇ ਤੁਸੀਂ ਭਾਵੇਂ ਦੇਣਾ ਉਹ ਰਾਤ ਆਓ, ਰਿਸਪੈਕਟ ਬਹੁਤ ਦਿੰਦੇ। ਅਸੀਂ ਕਿਉਂ ਨਾ ਵੋਟ ਦੇਈਏ? ਨਾਲੇ ਅਸੀਂ ਸਾਰੀ ਉਮਰ ਹੀ ਪ- ਪੰਜੇ ਵਾਲਾ ਕਾਂਗਰਸੀ ਤੇ ਅਸੀਂ ਪੱਕੇ ਕਾਂਗਰਸੀ ਕਾਂਗਰਸੀ। ਹੋਰ ਵੀ ਮੈਂ ਆਪਣੇ ਆਪਣੇ ਕਾਫੀ ਲੋਕ ਜਿਹੜੇ ਨੇ ਕੰਟੈਕਟ 'ਚ ਰੱਖੇ ਨੇ ਵੀ ਅਸੀਂ ਆਪਣੀ ਪਾਰਟੀ ਜਿਤਾਣੀ ਜਿਤਾਣੀ।
ਜਿਤਾਉਣੀ ਹੈ ਜੀ। ਕੀ ਕਹਿ ਰਹੇ ਤੁਸੀਂ?
ਇਹ ਕੀ ਰਾਹੁਲ ਗਾਂਧੀ ਆਏਗਾ।
ਹੂੰ ਮਤਲਬ ਵੀ ਜਿੱਤ ਵੱਡੀ ਜਿੱਤ ਆਓਗੇ।
ਅਸੀਂ ਕਾਫੀ ਜੇ ਜਿੱਤ ਅਸੀਂ ਪੂਰੀ ਪੂਰੀ ਜਿੱਤ ਆ ਸਾਡੀ।
ਵੱਧ ਤੋਂ ਵੱਧ, ਵੱਧ ਤੋਂ ਵੱਧ ਜਿਤਾਵਾਂਗੇ।
ਵਿੱਚ ਖਿਲਾਰ ਲਓ ਸਾਡੇ।
ਐਮਐਲਏ ਐਮਐਲਏ ਸਾਹਿਬ, ਬਹੁਤ ਜ਼ਿਆਦਾ ਪਿਆਰ ਦੇਖਣ ਨੂੰ ਮਿਲਿਆ ਵਾ ਜੀ।
ਦੇਖੋ ਜੀ, ਪਹਿਲਾਂ ਤੇ ਮੈਂ ਵਿਜੇ ਜੀ ਦਾ ਧੰਨਵਾਦ ਕਰਦਾ ਕਿ ਅੱਜ ਇਲੈਕਸ਼ਨ ਖਤਮ ਹੋਈ, ਪਹਿਲੀ ਵਾਰੀ ਦਰਸ਼ਨ ਹੋਏ ਆ। ਤੁਹਾਡਾ ਬਹੁਤ ਮਿਹਰਬਾਨੀ ਕਿ ਕਿਤੇ ਮੇਰੇ ਵੀ ਦਰਸ਼ਨ ਤੁਸੀਂ ਕੀਤੇ ਆ। ਨਹੀਂ, ਠੀਕ ਆ, ਸੱਚੀਆਂ ਗੱਲਾਂ ਨੇ। ਮੇਰੇ ਕੋਲ ਮੈਨੂੰ ਪਤਾ ਪਾਰਲੀਮੈਂਟ ਦੀ ਲੋਨ ਆ, ਮੇਰੇ ਭਰਾ ਦੀ ਯਾਦ ਲੇਟ ਆਈ ਆ, ਪਰ ਚਲੋ ਲੇਟ ਆਏ ਦਰੁਸਤ ਆਏ।
ਨਹੀਂ, ਮੈਂ ਥੋੜਾ ਭਾਜੀ ਮੈਨੂੰ ਪ੍ਰੋਬਲਮ ਸੀ, ਹਾਂ, ਸਰੀਰਕ। ਹਾਂਜੀ ਹਾਂਜੀ
ਅੱਜ ਵੇਖੋ ਪ੍ਰਮਾਤਮਾ ਨੇ ਕਿਰਪਾ ਕੀਤੀ ਆ ਔਰ ਜਿਸ ਤਰੀਕੇ ਨਾਲ ਅਸੀਂ ਲਾਇਬ੍ਰੇਰੀ ਚੌਂਕ 'ਚ ਇਕੱਠ ਜਿਹੜਾ ਅਸੀਂ ਖਤ ਸਮਾਪਤ ਕਰਨਾ ਸੀਗਾ, ਪਰ ਲੋਕਾਂ ਦੇ ਉਤਸ਼ਾਹ ਇੰਨਾ ਸੀਗਾ ਕਿ ਉੱਥੋਂ ਮੈਨੂੰ ਖਲੋਣ ਨਹੀਂ ਦਿੱਤਾ ਤੇ ਲੈ ਕੇ ਧੱਕ ਕੇ ਤੇ ਇੱਥੇ ਤੱਕ ਲੈ ਆਏ ਆ ਘਰ ਤੱਕ।
ਜੀ ਜੀ ਬਿਲਕੁਲ ਬਿਲਕੁਲ
ਔਰ ਇਹ ਅਸੀਂ ਘਰ ਪਹੁੰਚ ਗਏ ਤੇ ਉਹ ਹਨੂੰਮਾਨ ਚੌਂਕ 'ਚ ਜੇ ਦੁਨੀਆ ਥੋੜ੍ਹੀ ਅੱਗੇ ਆ ਗਏ, ਜੇ ਐਡਾ ਲੰਮਾ ਕਾਫਲਾ ਸੀਗਾ, ਜਾਂਦੇ ਤੇ ਬਹੁਤ ਵੱਡਾ ਹੁੰਦਾ, ਪਰ ਆਉਂਦਿਆਂ ਜਿਹੜੇ ਪਿੱਛੇ ਲੋਕ ਨਿਕਲ ਜਾਂਦੇ। ਅਜੇ ਵੀ ਵੇਖ ਲਓ ਉੱਧਰ ਸਾਰਾ ਦਫ਼ਤਰ ਭਰਿਆ, ਲੰਗਰ ਛਕ ਰਹੇ, ਲੱਸੀ ਪੀ ਰਹੇ ਆ।
ਬਿਲਕੁਲ ਬਿਲਕੁਲ
ਇਸ ਕਰਕੇ ਜੋ ਜਿਹੜੀ ਜਿਹੜੇ ਕੋ ਜੋ ਫਸਲ ਬੀਜੋਗੇ ਉਹ ਵੱਢਣੀ ਹੈ। ਜੇ ਕਿਸੇ ਨਾਲ ਪਿਆਰ ਕਮਾਇਆ ਤੇ ਪਕਾ- ਪਿਆਰ ਹੀ ਕਮਾਉਣਾ।
ਸੱਚਾਈ ਭਾਜੀ।
ਅੱਗੇ ਪੱਤਰਕਾਰਾਂ ਨੇ ਸਵਾਲ ਕੀਤਾ ਕਿ ਇੰਨਾ ਵੱਡਾ ਕਾਫਲਾ, ਇੰਨੀ ਗਰਮੀ 'ਚ ਦੁਨੀਆ ਮਾਤਾਵਾਂ ਔਰ ਪਹਿਲੀ ਵਾਰ ਵੇਖਣ ਨੂੰ ਮਿਲਿਆ। ਮੈਂ ਕਿਹਾ ਇਹ ਜ਼ਰੂਰ ਆ ਕਿ ਸਵੇਰੇ ਬੀਜੇਪੀ ਨੇ ਸੌ ਮੋਟਰਸਾਈਕਲ ਭਜਾ ਕੇ ਬਾਜ਼ਾਰ 'ਚੋਂ ਨਿਕਲ ਗਏ, ਹੁਣ ਮੈਂ ਕਿਹਾ ਝਾੜੂ ਵਾਲਿਆਂ ਦਾ ਇੱਕ ਤੋਂ ਚਾਰ। ਔਰ ਇਹ ਮੈਂ ਇਹਨਾਂ ਨੂੰ ਅੱਗੇ ਹੱਸ ਰਿਹਾ ਸੀ, ਮੈਂ ਕਿਹਾ ਹੁਣ ਵੇਖੋ ਇਹ ਨਾ ਉੱਥੇ ਮੱਖਣ ਮਾਰੀ ਜਾਏਗਾ ਝਾੜੂ ਵਾਲਿਆਂ ਨੂੰ ਕਿ ਬਹੁਤ ਤੁਹਾਡਾ ਵੱਡਾ ਕਾਫਲਾ, ਕੀ ਕਹੋਗੇ? ਮੈਂ ਇਸ ਤੁਹਾਨੂੰ ਵੀ ਪੁੱਛ ਰਿਹਾ ਵੀ ਉਹ ਜਿੰਨਾ ਕਾਫਲਾ, ਉਹਨੂੰ ਪੁੱਛਿਓ ਵੀ ਪਾਹੜਾ ਸਾਹਿਬ ਦਾ ਕਾਫਲਾ ਐਡਾ ਵੱਡਾ ਤੁਹਾਡੇ ਘਰ ਤੋਂ ਉਹਨਾਂ ਦੇ ਘਰ ਤੱਕ, ਕੀ ਗੱਲ ਆ, ਕਿੱਥੇ ਕਮੀ ਆ? ਕਮੀ ਨੂੰ ਝਾਤਣ ਵੀ ਲੋਕ ਇੱਦਾਂ ਗਰਮੀ 'ਚ ਨਿਕਲਦੇ ਆ ਤੇ ਪਿਆਰ ਕਮਾਇਆ।
ਬਿਲਕੁਲ ਬਿਲਕੁਲ।
ਆਉਣ ਵਾਲਾ ਇੱਕ ਤਰੀਕ ਦਾ ਰਿਜ਼ਲਟ ਵਿਰੋਧੀਆਂ ਦੀਆਂ ਅੱਖਾਂ ਖੋਲ੍ਹ ਦੇਗਾ।
ਐਮਐਲਏ ਸਾਹਿਬ, ਕਮਾਈ ਤੁਹਾਡੀ ਹੈ ਦਿਖਦੀ ਹੈ ਸਾਹਮਣੇ।
ਬਿਲਕੁਲ ਕਮਾਈ ਪਿਆਰ ਆ। ਵੇਖੋ ਦੁਨੀਆ ਅਜੇ ਲੋਕੀ ਤੇ ਮ- ਖਤ ਸਮਾਪਤ ਹੁੰਦੇ ਆ ਉੱਥੋਂ ਹੀ ਭੱਜ ਜਾਂਦੇ ਨੇ, ਪਰ ਲੋਕ ਇੱਥੇ ਤੱਕ ਅਜੇ ਵੀ ਪਹੁੰਚ ਕੇ ਉੱਧਰ ਗੱਪਾਂ ਮਾਰਨ ਡੇ ਆ, ਸਾਰੀ ਦੁਨੀਆ ਬੈਠੀ ਆ ਤੇ ਪਿਆਰ ਹੀ ਆ ਨਾ। ਜੇ ਅੱਧੀ ਰਾਤ ਨੂੰ ਆਵਾਜ਼ ਮਾਰਨ ਅਸੀਂ ਵੀ ਹਾਜ਼ਰ ਹਾਂ, ਤੇ ਜੇ ਅਸੀਂ ਆਵਾਜ਼ ਮਾਰੀਏ ਆ ਰਾਤ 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 ਟੈਲੀਫੋਨ ਕੀਤੇ ਹੜ੍ਹ ਚੜ੍ਹ ਗਿਆ। ਸੋ ਇਸ ਕਰਕੇ ਇਹ ਲੀਡਰਾਂ ਨੂੰ ਪਿਆਰ ਕਮਾਉਣਾ ਚਾਹੀਦਾ, ਪੈਸੇ ਨਹੀਂ ਕਮਾਉਣੇ ਚਾਹੀਦੇ। ਐਮ ਬੀ ਡੀ ਚੋਂ ਤੇ ਹੋਰ ਐਸ ਐਸ ਬੋਰਡ ਚੋਂ ਪਿਆਰ ਕਮਾਇਆ ਹੁੰਦਾ ਤੇ ਅੱਜ ਪਾਹੜਾ ਐਮ ਐਲ ਏ ਨਹੀਂ ਕੋਈ ਹੋਰ ਹੁੰਦਾ।
ਐਮਐਲਏ ਸਾਹਿਬ, ਇੱਕ ਚੀਜ਼ ਹੋਰ ਦੇਖਣ ਨੂੰ ਮਿਲੀ ਹੈ, ਕੁਝ ਰੋਡ ਸ਼ੋਅ ਅਸੀਂ ਦੇਖੇ ਆ ਜਿਹਦੇ ਵਿੱਚ ਕੁਝ ਪੈਸੇ ਦੇ ਕੇ ਵੀ ਬੰਦੇ ਬੁਲਾਏ ਜਾਂਦੇ ਆ, ਪਰ ਤੁਹਾਡੇ ਰੋਡ ਸ਼ੋਅ 'ਚ ਦੇਖਿਆ ਵੀ ਲੋਕ ਜਿਹੜੇ ਆ ਦਿਲੋਂ ਆਏ ਆ ਭਾਜੀ,
ਚਿਹਰੇ ਸੀ ਚਿਹਰੇ ਚੈ ਮੇਰੇ ਕੋਲ ਮੰਗ ਰਹੇ ਸੀ ਦੇਣ ਵਾਲੇ, ਮੈਂ ਤੇ ਉਲਟਾ ਉੱਥੇ ਕੋਈ ਮਤਲਬ ਆਉਂਦਾ ਤੇ ਲੋਕਾਂ ਨੇ ਹਾਰ ਪਾਏ ਆ ਪੈਸਿਆਂ ਵਾਲੇ, ਲੋਕਾਂ ਨੇ ਗਾਨੀਆਂ ਪਾਈਆਂ, ਲੋਕਾਂ ਨੇ ਆਰਤੀ ਕੀਤੀ, ਲੋਕਾਂ ਨੇ ਤਿਲਕ ਲਾਇਆ, ਉਹ ਇਹ ਲੋਈਆਂ ਪਾਈਆਂ, ਮਤਲਬ ਕਮਾਲ ਆ।
ਸਾਫ ਲੱਭਦੇ ਸੀ ਭਾਜੀ।
ਇੰਨਾ ਸਰੋਪੇ ਪਾਏ ਢੇਰਾਂ ਦੇ ਢੇਰ, ਉਹ ਆਟੋ ਪੂਰਾ ਭਰ ਗਿਆ। ਸੋ ਇਸ ਕਰਕੇ ਮੈਂ ਇਹ ਲਾਈਵ ਚੱਲ ਰਿਹਾ ਸੀ, ਵੇਖ ਹੀ ਲਿਆ ਹੋਣਾ ਸਾਰਿਆਂ ਨੇ, ਅਸੀਂ ਕਿਸੇ ਨੂੰ ਕੀ ਦੱਸਣਾ। ਸੋ ਮੈਂ ਰਿ- ਰਿਣੀ ਆ ਸਾਰਿਆਂ ਦਾ ਜਿੰਨੇ ਵੀ ਅੱਜ ਇਸ ਰੋਡ ਸ਼ੋਅ 'ਚ ਪਹੁੰਚੇ ਆ, ਸਾਡੀਆਂ ਮਾਤਾਵਾਂ, ਭੈਣਾਂ, ਬਜ਼ੁਰਗ, ਸਾਡੇ ਨੌਜਵਾਨ ਭਰਾ, ਇਹ ਇੱਕ ਆਵਾਜ਼ 'ਤੇ ਇੱਦਾਂ ਹੀ ਪਹੁੰਚਦੇ ਰਹਿਣਗੇ। ਉਹ ਦਿਨ ਦੂਰ ਨਹੀਂ ਜਿਸ ਦਿਨ ਇਹ ਜਿਹੜਾ ਬੂਟਾ ਲਾਇਆ ਇਹਨਾਂ ਦੇ ਹੱਥੋਂ ਇਹ ਦਰਖਤ ਵੀ ਬਣਨਾ ਹੈ, ਬਹੁਤ ਜਲਦੀ ਬਣਨਾ।
ਐਮਐਲਏ ਸਾਹਿਬ, ਅਖੀਰ ਤੇ ਹਲਕਾ ਨਿਵਾਸੀਆਂ ਨੂੰ ਕੀ ਅਪੀਲ ਕਰਦੇ?
ਮੈਂ ਇਹੋ ਅਪੀਲ ਕਰਦਾ ਕਿ ਅੱਜ ਜੋ ਰੋਡ ਸ਼ੋਅ ਕੀਤਾ, ਜਿਸ ਤਰੀਕੇ ਦੇ ਨਾਲ ਉਤਸ਼ਾਹ ਸੀਗਾ, ਕੱਲ੍ਹ ਦਾ ਦਿਨ ਰਹਿ ਗਿਆ, ਮੈਂ ਆਪਣੇ ਵਰਕਰਾਂ ਨੂੰ ਕਿਹਾ ਕਮਰ ਕੱਸੇ ਕਰ ਲਓ ਔਰ ਹਨੇਰੀ ਲਿਆ ਦਿਓ ਇੱਕ ਤਰੀਕ ਨੂੰ। ਜਿਹੜੀ ਜਿੱਤ ਰੰਧਾਵਾ ਸਾਹਿਬ ਦੀ ਯਕੀਨੀ, ਉਹ 'ਚ ਸਭ ਤੋਂ ਵੱਡੀ ਜਿੱਤ ਗੁ- ਗੁਰਦਾਸਪੁਰ ਕੌਂਸਟੀਚੁਐਂਸੀ ਦੀ ਹੋਵੇ।
ਸ਼ੁਕਰੀਆ ਭਾਜੀ।
ਸੋ ਐਮਐਲਏ ਸਾਹਿਬ ਨਾਲ ਗੱਲਬਾਤ ਕਰ ਰਹੇ ਸੀ, ਸੱਚੀਆਂ ਸੁੱਚੀਆਂ ਔਰ ਸਾਫ਼ ਸੁਥਰੀ ਗੱਲ ਕਰਦੇ ਨੇ ਜੀ। ਸੋ ਸਭ ਤੋਂ ਵੱਡੀ ਗੱਲ ਜਿਹੜੀ ਆ ਵੀ ਮੈਂ ਦੇਖਿਆ ਮਹਿਲਾਵਾਂ 'ਚ ਜੋਸ਼ ਬੜਾ ਦੇਖਣ ਨੂੰ ਮਿਲਿਆ ਜੀ। ਸੋ ਵੈਸੇ ਤਾਂ ਜਿਹੜਾ ਜੀ ਠਾਠਾ ਮਾਰਦਾ ਇਕੱਠ ਦੇਖਣ ਨੂੰ ਮਿਲਿਆ ਔਰ ਮਹਿਲਾਵਾਂ ਵੀ ਜਿਹੜੀਆਂ ਵੱਡੇ ਪੱਧਰ ਤੇ ਜਿਹੜੀਆਂ ਨਾਲ ਸ਼ਾਮਲ ਹੋਈਆਂ ਵਾ। ਸੋ ਇਹ ਜਿਹੜਾ ਜੀ ਆਉਣ ਵਾਲੇ ਦਿਨਾਂ 'ਚ ਦੇਖੋ ਲਾਸਟ ਹੀ ਦਿਨ ਵਾ ਜੀ, ਸੋ ਇਲੈਕਸ਼ਨ ਦਾ ਜਿਹੜਾ ਵਾ ਦੌਰ ਖਤਮ ਹੋ ਜਾਣਾ ਵਾ। ਸੋ ਜਿਹੜਾ ਵਾ ਜੀ ਐਮਐਲਏ ਸਾਹਿਬ ਨੇ ਵੀ ਅਪੀਲ ਕੀਤੀ ਹੈ ਔਰ ਕਿਹਾ ਕਿ ਮੇਰੇ ਕੰਮਾਂ ਦਾ ਜਿਹੜਾ ਵਾ ਜੀ ਉਹ ਲੋਕੀ ਮੁੱਲ ਮੋੜਨਗੇ ਜੀ। ਸੋ ਹੋਰ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਜੀ।